Punjab 'ਚ ਧਾਰਮਿਕ ਗ੍ਰੰਥਾਂ ਦੇ ਅਪਮਾਨ ਦੀਆਂ ਘਟਨਾਵਾਂ ਤੇ ਅੰਕੁਸ਼ ਲੱਗਦਾ ਦਿਖਾਈ ਨਹੀਂ ਦੇ ਰਿਹਾ ਹੈ। ਹੁਣ Jalandhar ਦੀ ਸ਼ੇਰ ਸਿੰਘ ਕਲੋਨੀ ਦੇ ਨਾਲ ਲੱਗਦੀ ਨਹਿਰ ਤੇ ਸ੍ਰੀ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਤੋਂ ਬਾਅਦ ਸਿੱਖ ਸੰਗਠਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਤੁਸੀਂ ਦੇਖੋ ਸਾਡੇ ਵਿਸ਼ੇਸ਼ ਸੰਵਾਦਦਾਤਾ ਮਨੂ ਦੀ ਰਿਪੋਰਟ।
ਵਾਈਡ ਕਰ ਲਾ ਉਹਨਾਂ ਦੀ। ਕਰ ਲੈਂਦੇ ਹਾਂ।
ਉਹ ਬੁਲਾਓ ਲੜਕੇ ਨੂੰ।
ਹਾਂਜੀ ਬੱਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਹੁਤ ਹੀ ਦਰਦਨਾਕ ਘਿਨਾਉਣੀ ਹਰਕਤ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਗਈ, ਅਸੀਂ ਸਿੱਖ ਐਕਸ਼ਨ ਕਮੇਟੀ ਵੱਲੋਂ ਨਰਿੰਦਰ ਸਿੰਘ ਜੀ ਲੱਕੀ, ਵਿੱਕੀ ਖਾਲਸਾ ਜੀ, ਦਾਸ I S Bagga ਤੇ ਹੋਰ ਸਾਡੀ ਟੀਮ ਬਸਤੀ ਮਿੱਠੂ ਤੋਂ ਜਦੋਂ ਪਹੁੰਚੀ, ਅਸੀਂ ਪੁੱਛ ਪੜਤਾਲ ਕੀਤੀ ਤੇ ਸਾਨੂੰ ਇੱਕ ਨੌਜਵਾਨ ਨੇ, ਜੋ ਵਰਕਰ ਮਿਹਨਤੀ ਉਹ ਸਾਈਡ ਤੇ ਆਪਣਾ ਮ- ਮਿਹਨਤ ਮਜ਼ਦੂਰੀ ਕਰ ਰਿਹਾ ਸੀ, ਉਹਨੇ ਦੱਸਿਆ ਕਿ ਮੋਟਰਸਾਈਕਲ ਤੇ ਦੋ ਲੜਕੇ ਕੈਪਰੀਆਂ ਪਾਈਆਂ ਸੀ, ਕੈਪਸ ਪਾਈਆਂ ਸੀ ਉਹਨਾਂ ਨੇ, ਤੇ ਉਹ ਆਪਣੇ ਬੈਗ ਦੇ ਵਿੱਚੋਂ ਕੁਛ ਕੱਢ ਕੇ ਸੁੱਟਦੇ ਜਾ ਰਿਹਾ ਸੀ। ਉਸ ਲੜਕੇ ਨੇ ਕੋਈ ਮਿਹਨਤੀ ਮਜ਼ਦੂਰੀ ਹੋਣ ਕਰਕੇ ਉਹਨੇ ਧਿਆਨ ਨਾ ਦਿੱਤਾ ਤੇ ਜੋ ਗੁਰਸਿੱਖ ਲੜਕੇ ਸੀ ਜਿਨ੍ਹਾਂ ਨੇ ਦੇਖਿਆ ਤੇ ਗੁਟਕਾ ਸਾਹਿਬ ਦੇ ਪੰਨੇ ਨੇ, ਉਹਨਾਂ ਨੇ ਇਕੱਤਰ ਕੀਤੇ ਤੇ ਸਾਨੂੰ ਫੋਨ ਕੀਤੇ, ਨਰਿੰਦਰ ਸਿੰਘ ਲੱਕੀ ਨੂੰ, ਵਿੱਕੀ ਖਾਲਸਾ ਜੀ ਨੂੰ, ਦਾਸ I S Bagga ਨੂੰ। ਅਸੀਂ ਆਪਣੀ ਪੂਰੀ ਟੀਮ ਲੈ ਕੇ ਬਸਤੀ ਮਿੱਠੂ ਤੋਂ ਸਿੱਖ ਐਕਸ਼ਨ ਕਮੇਟੀ ਦੇ ਇੱਥੇ ਪਹੁੰਚੇ ਹਾਂ ਤੇ ਅਸੀਂ ਇਕੱਤਰ ਕੀਤੇ ਨੇ ਆ ਗੁਟਕਾ ਸਾਹਿਬ ਦੇ ਅੰਗ, ਸੁੰਦਰ ਗੁਟਕਾ, ਸੁਖਮਨੀ ਸਾਹਿਬ ਦਾ ਗੁਟਕਾ। ਨਾਲ ਸਾਡੇ ਪੂਲਾ ਜੀ ਨੇ, ਇਹਨਾਂ ਨੇ ਨਹਿਰ ਦੇ ਵਿੱਚ ਵੜ ਕੇ ਅੰਗ ਕੱਢੇ, ਸੇਵਾ ਕੀਤੀ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਵਾਰ-ਵਾਰ ਇਹ ਜੋ ਘਟਨਾਵਾਂ ਹੋ ਰਹੀਆਂ, ਇਹ 'ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ। ਜਿਹੜੇ ਬੰਦੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਆਪਣੀ ਕਵਰੇਜ 'ਚ ਲੈ ਕੇ, ਗ੍ਰਿਫਤ 'ਚ ਲੈ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।